ਇਤਿਹਾਸਿਕ ਗੁਰਦੁਆਰਾ ਗੁਰੂ ਕੀ ਵਡਾਲੀ ਦੇ ਮੁੱਖ ਰਸਤੇ ਤੇ ਕੂੜਾ ਕਰਕਟ, ਗੰਦਗੀ ਦੇ ਲੱਗੇ ਢੇਰਾਂ ਤੋਂ ਆਉਣ ਜਾਣ ਵਾਲੇ ਸ਼ਰਧਾਲੂ ਕਾਫੀ ਪਰੇਸ਼ਾਨ ਹਨ। ਇੱਥੋਂ ਦੇ ਵਸਨੀਕ ਲੋਕਾਂ ਨੇ ਕਿਹਾ ਕਿ ਜਦੋਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਂਦੇ ਹਨ ਤਾਂ ਰਸਤੇ ਵਿੱਚ ਕੂੜੇ ਕਰਕਟ ਦੇ ਲੱਗੇ ਢੇਰਾਂ ਤੋਂ ਕਾਫੀ ਬਦਬੂ ਆਉਂਦੀ ਹੈ, ਜਿਸ ਕਰਕੇ ਜਿਹੜੀ ਕਿ ਬਰਦਾਸ਼ਤ ਤੋਂ ਬਾਹਰ ਹੁੰਦੀ ਹੈ। ਇਹਨਾਂ ਲੋਕਾਂ ਨੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਕੁਝ ਹੀ ਦਿਨਾਂ ਤੱਕ ਬਾਬਾ ਬੁੱਢਾ ਸਾਹਿਬ ਜੀ ਦਾ ਵੀ ਮੇਲਾ ਆਉਣ ਵਾਲਾ ਹੈ, ਜਿਹੜਾ ਨਿਰੰਤਰ ਲਗਾਤਾਰ ਚੱਲਦਾ ਹੈ ਤੇ ਲੱਖਾਂ ਲੋਕ ਇੱਥੇ ਨਤਮਸਤਕ ਹੋਣ ਲਈ ਇਸ ਰਸਤੇ ਲੰਘਦੇ ਹਨ। ਜਗ੍ਹਾ ਜਗ੍ਹਾ ਤੇ ਲੰਗਰ ਲੱਗੇ ਹੁੰਦੇ ਹਨ। ਕਿਤੇ ਨਾ ਕਿਤੇ ਕੂੜੇ ਦੇ ਲੱਗੇ ਢੇਰਾਂ ਤੋਂ ਲੋਕਾਂ ਨੂੰ ਬਹੁਤ ਪਰੇਸ਼ਾਨੀ ਦੇ ਨਾਲ ਗੁੱਸਾ ਵੀ ਚੜ੍ਹਦਾ ਹੈ ਕਿ ਪ੍ਰਸ਼ਾਸਨ ਇਹ ਕਿੱਡੀ ਵੱਡੀ ਨਾਕਾਮੀ ਹੈ ਕਿ ਇਹ ਇਤਿਹਾਸਿਕ ਗੁਰਦੁਆਰੇ ਦੀ ਸੜਕ ਵੀ ਸਾਫ਼ ਨਹੀਂ ਰੱਖ ਸਕਦੇ।
ਇਹ ਜਿਹੜਾ ਅ, ਗੁਰਦੁਆਰੇ ਨੂੰ ਰਸਤਾ ਜਾਂਦਾ ਵਾ, ਇੱਥੇ ਗੰਦਗੀ ਕੂੜਾ ਕਰਕਟ ਲੋਕਾਂ ਢੇਰ ਲਾਏ ਨੇ, ਇਹਦੇ ਬਾਰੇ ਕੀ ਕਹੋਗੇ?
ਸ ਇੱਥੇ ਵੀਰ ਜੀ ਬਹੁਤ ਗੰਦਗੀ ਆ। ਕਾਰਪੋਰੇਸ਼ਨ ਦਾ ਕੋਈ ਬੰਦਾ ਨਹੀਂ ਜਿਉਂਦਾ, ਕੋਈ ਸਾਡੀ ਸਾਫ ਸਫਾਈ ਨਹੀਂ, ਕੋਈ ਕੁਛ ਨਹੀਂ। ਕੂੜਿਆਂ ਦੇ ਢੇਰ ਲੱਗੇ ਜੇ। ਬਾਬਾ ਬੁੱਢਾ ਸਾਹਿਬ ਜੀ ਦਾ ਮੇਲਾ ਚੱਲਣ ਲੱਗਾ, ਇੱਥੇ ਸਾਡੇ ਲੰਗਰ ਲੱਗਣੇ, ਉਹਨਾਂ ਨੂੰ ਇਹ ਨਹੀਂ ਹੈ ਕਿ ਅਸੀਂ ਇਹ ਰਸਤਾ ਹੀ ਸਾਫ਼ ਕਰ ਦਈਏ। ਸਾਡੀ ਤੇ ਇਹੋ ਹੀ ਅਪੀਲ ਹੈ ਕਿ ਇੱਥੇ ਗੰਦਗੀ ਜਿਹੜੀ ਆ ਬ- ਇਹ ਚੁੱਕੀ ਜਾਵੇ। ਜਿਹੜੇ ਲੋਕਾਂ ਨੇ ਰਾਤ ਨੂੰ ਕੂੜਾ ਕਚਰਾ ਘਰਾਂ 'ਚ ਰੱਖਿਆ ਹੁੰਦਾ ਤੇ ਅਸੀਂ ਵੇਂਹਦੇ ਰਹਿੰਦੇ, ਉਸ ਆਉਂਦੇ ਆ ਤੇ ਇੱਥੇ ਸਾਡੇ ਘਰਾਂ ਦੇ ਅੱਗੇ ਸੁੱਟ ਜਾਂਦੇ। ਅਸੀਂ ਇਹ ਤੋਂ ਗੰਦਗੀ ਤੋਂ ਬਹੁਤ ਪਰੇਸ਼ਾਨ ਆ ਤੇ ਇਹਦਾ ਹੱਲ ਕੀਤਾ ਜਾਵੇ।
ਇੱਥੇ ਮੌਜੂਦ ਹਨ ਇਲਾਕੇ ਦੇ ਮੋਹਤਬਾਰ ਸਰਦਾਰ ਜੈ ਸਿੰਘ ਜੀ ਗਿੱਲ, ਜਿਹੜੇ ਇਸ ਇਲਾਕੇ ਦੀਆਂ ਮੁਸ਼ਕਲਾਂ ਬਾਰੇ ਸਾਨੂੰ ਵਿਸਤਾਰ ਨਾਲ ਦੱਸਣਗੇ। ਹਾਂਜੀ ਗਿੱਲ ਸਾਹਿਬ।
ਵਾਹਿਗੁਰੂ ਜੀ, ਇਹ ਸਾਡਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦਾ ਜਨਮ ਸਥਾਨ ਹੈ ਜੀ। ਇਹ ਇੱਥੋਂ ਮੇਨ ਰਸਤਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦਰ ਨੂੰ ਜਾਂਦਾ ਹੈ, ਗੁਰਦੁਆਰਾ ਸਾਹਿਬ ਨੂੰ। ਮ- ਇਹ ਸਾਰੇ ਹੀ ਰੋਡ ਦੇ ਉੱਤੇ ਤੁਸੀਂ ਜਾ ਕੇ ਵੇਖ ਸਕਦੇ ਹੋ, ਟੋਟਲ ਹੀ ਰੋਡ ਦੇ ਉੱਤੇ ਲੋਕਾਂ ਨੇ ਤੋੜੇ ਭਰ ਭਰ ਕੇ ਸੁੱਟੇ ਹੋਏ ਆ ਗੰਦਗੀ ਦੇ ਢੇਰ ਦੇ। ਕੋਈ ਵੀ ਕਾਰਪੋਰੇਸ਼ਨ ਦਾ ਅਫਸਰ, ਕੋਈ ਇੰਸਪੈਕਟਰ, ਕੋਈ ਸੈਨਟਰੀ ਇੰਸਪੈਕਟਰ, ਕੋਈ ਤਰ੍ਹਾਂ ਦਾ ਕੋਈ ਵੀ ਅਫਸਰ ਨਹੀਂ ਆ ਰਿਹਾ। ਇਹ ਗੁਰੂ ਹਰਗੋਬਿੰਦ ਸਾਹਿਬ ਦਾ ਦਰ ਹੈ। ਇੱਥੇ ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵਾਂ, ਇੱਧਰ ਆਓ, ਧਿਆਨ ਦਿਓ। ਇੱਧਰ ਕੋਈ ਸਫਾਈ ਕਰਮਚਾਰੀ ਨਹੀਂ ਆ ਰਿਹਾ, ਕੋਈ ਇੱਧਰ ਗੱਡੀ ਨਹੀਂ ਆ ਰਹੀ, ਕੋਈ ਟਰਾਲੀ ਟਰੈਕਟਰ, ਕਿਸੇ ਤਰ੍ਹਾਂ ਦਾ ਵੀ। ਮੇਅਰ ਸਾਹਿਬ ਨੂੰ ਅਸੀਂ ਬੇਨਤੀ ਕਰਦੇ ਹਾਂ, ਕਾਰਪੋਰੇਸ਼ਨ ਨੂੰ, ਵੀ ਗੁਰੂ ਕੀ ਵਡਾਲੀ, ਗੁਰੂ ਹਰਗੋਬਿੰਦ ਸਾਹਿਬ ਦਾ ਦਰ ਆ, ਇੱਥੇ ਮਾੜਾ ਜਿਹਾ ਧਿਆਨ ਦਿੱਤਾ ਜਾਵੇ। ਮੇਲਾ ਆ ਰਿਹਾ ਬਾਬਾ ਬੁੱਢਾ ਸਾਹਿਬ ਦਾ, ਸਾਰੀ ਸੰਗਤ ਦੇਸ਼ ਦੇਸ਼ ਵਿਦੇਸ਼ ਤੋਂ ਸੰਗਤ ਇੱਥੇ ਦਰਸ਼ਨ ਕਰਨ ਵਾਸਤੇ ਆਉਂਦੀ ਆ।
ਕਦੋਂ ਮੇਲਾ ਭਾਜੀ?
ਇਹ ਮੇਲਾ ਜੀ ਛੇ, ਸੱਤ, ਅੱਠ ਤੱਕ ਮੇਲਾ ਹੈ ਜੀ।
ਠੀਕ ਹੈ ਜੀ, ਹਾਂਜੀ।
ਤੇ ਅ, ਬੇਨਤੀ ਕਰਦੇ ਆ ਜੀ ਅਸੀਂ ਕਾਰਪੋਰੇਸ਼ਨ ਨੂੰ ਵੀ ਸਾਡੇ ਗੁਰੂ ਘਰ ਦਾ, ਸਾਡੇ ਗੁਰੂ ਕੀ ਵਡਾਲੀ ਦਾ ਇੰਨਾ ਬੁਰਾ ਹਾਲ ਆ, ਇੰਨਾ ਜਲੂਸ ਨਾ ਕੱਢਿਆ ਜਾਵੇ।
ਮੈਂ ਅਮਰੀਕ ਸਿੰਘ ਵੱਲਾ। ਅੱਜ ਅਸੀਂ ਅਸੀਂ ਆਏ ਹਾਂ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਦੇ ਜਨਮ ਸਥਾਨ ਗੁਰੂ ਕੀ ਵਡਾਲੀ। ਗੁਰੂ ਕੀ ਵਡਾਲੀ ਨੂੰ ਜਿਹੜਾ ਮੁੱਖ ਰਸਤਾ ਜਾਂਦਾ ਹੈ, ਇਸ ਰਸਤੇ ਤੇ ਜਗ੍ਹਾ ਜਗ੍ਹਾ ਤੇ ਗੰਦ ਕੂੜਾ ਤੇ ਹੋਰ ਬਹੁਤ ਹੀ ਬੁਰਾ ਹਾਲ ਹੈ ਤੇ ਇੱਥੋਂ ਦੇ ਲੋਕ ਬਹੁਤ ਪਰੇਸ਼ਾਨ ਹਨ। ਲੋਕਾਂ ਦਾ ਕਹਿਣਾ ਹੈ ਕਿ ਅਸੀਂ ਜਦੋਂ ਵੀ ਗੁਰਦੁਆਰਾ ਸਾਹਿਬ ਜਾਂਦੇ ਹਾਂ ਤਾਂ ਮੂੰਹ ਢੱਕ ਕੇ ਜਾਂਦੇ ਹਾਂ, ਕਿਉਂਕਿ ਬਦਬੂ ਨਾਲ ਅਸੀਂ ਬਹੁਤ ਪਰੇਸ਼ਾਨ ਹੁੰਦੇ ਹਾਂ। ਇਹਨਾਂ ਲੋਕਾਂ ਨੇ ਅ, ਪ੍ਰਸ਼ਾਸਨ ਅੱਗੇ ਅਪੀਲ ਕੀਤੀ ਹੈ ਕਿ ਇਸ ਇਲਾਕੇ ਦਾ ਸੁਧਾਰ ਕੀਤਾ ਜਾਵੇ, ਸਫਾਈ ਕੀਤੀ ਜਾਵੇ, ਕਿਉਂਕਿ ਕੁਝ ਦਿਨਾਂ ਤੱਕ ਇੱਥੇ ਬਾਬਾ ਬੁੱਢਾ ਸਾਹਿਬ ਜੀ ਦਾ ਇੱਕ ਬਹੁਤ ਵੱਡਾ ਇਤਿ- ਇਤਿਹਾਸਕ ਮੇਲਾ ਉਹ ਵੀ ਲੱਗਣ ਜਾ ਰਿਹਾ ਹੈ। ਇਸ ਰਸਤੇ ਥਾਣੀ ਅਨੇਕਾਂ ਲੋਕ, ਸੈਂਕੜੇ ਲੋਕ ਲੰਘਣਗੇ ਤੇ ਕਿਤੇ ਨਾ ਕਿਤੇ ਉਹਨਾਂ ਲੋਕਾਂ ਦੇ ਮਨ ਤੇ ਇੱਕ ਬਹੁਤ ਹੀ ਜਿਹੜਾ ਭੈੜਾ ਮੈਸੇਜ ਜਾਏਗਾ ਕਿ ਐਡਾ ਪਵਿੱਤਰ ਨਗਰੀ ਹੋ ਕੇ ਇਸ ਪਵਿੱਤਰ ਨਗਰੀ ਦੇ ਵਿੱਚ ਗੰਦਗੀ ਦੀ ਭਰਮਾਰ ਹੈ। ਤੇ ਉਸ ਤਰ੍ਹਾਂ ਇਹ ਸਰਕਾਰ ਕਹਿ ਰਹੀ ਹੈ ਕਿ ਅਸੀਂ ਅੰਮ੍ਰਿਤਸਰ ਸਿਟੀ ਨੂੰ ਸਮਾਰਟ ਸਿਟੀ ਬਣਾਵਾਂਗੇ। ਸਮਾਰਟ ਸਿਟੀ ਕਿਸ ਤਰ੍ਹਾਂ ਬਣ ਸਕਦਾ ਹੈ ਜਿੱਥੇ ਇੰਨੀਆਂ ਜ਼ਿਆਦੀਆਂ ਮੁਸ਼ਕਲਾਂ ਹੋਣ? ਤੇ ਮੈਂ ਵੀ ਆਪਣੇ ਵੱਲੋਂ, Fastway ਵੱਲੋਂ ਵੀ ਪ੍ਰਸ਼ਾਸਨ ਨੂੰ ਅਪੀਲ ਕਰਦਾ ਹਾਂ ਕਿ ਇਸ ਇਲਾਕੇ ਦੀਆਂ ਮੁਸ਼ਕਲਾਂ ਵੱਲ ਜਲਦੀ ਤੋਂ ਜਲਦੀ ਧਿਆਨ ਦਿੱਤਾ ਜਾਵੇ। Fastway ਚੈਨਲ ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।